ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਜਿਵੇਂ ਤੁਹਾਨੂੰ ਪਤਾ ਹੀ ਕਿ ਬਾਘੇ ਪੁਰਾਣੇ ਦੇ ਵਿੱਚ ਲਗਾਤਾਰ ਪਿਛਲੇ ਦਿਨ ਜਿਹੜੇ ਘਟਨਾਵਾਂ ਹੋਈਆਂ ਸੀ, ਉਸ ਸਬੰਧ ਦੇ ਵਿੱਚ ਜਿਹੜੀ ਮੋਗਾ ਪੁਲਿਸ ਸੀ ਹਰਕਤ ਦੇ ਵਿੱਚ ਆਈ ਸੀ ਤੇ ਜਿਹੜਾ ਉਸ ਤੋਂ ਬਾਅਦ ਇੱਕ ਵਿਅਕਤੀ ਦਾ ਐਨਕਾਊਂਟਰ ਕੀਤਾ ਗਿਆ ਕੱਲ੍ਹ ਰਾਤ, ਤੇ ਕੱਲ੍ਹ ਵੀ ਫਲੈਗ ਮਾਰਚ ਜਿਹੜਾ ਕੀਤਾ ਗਿਆ ਤੇ ਅੱਜ ਵੀ ਜਿਹੜਾ ਬਾਘਾ ਪੁਰਾਣਾ ਪੁਲਿਸ ਵੱਲੋਂ ਜਿਹੜਾ ਫਲੈਗ ਮਾਰਚ ਕੀਤਾ ਜਾ ਰਿਹਾ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਤੇ ਜਿਹੜੇ ਇਸ ਫਲੈਗ ਮਾਰਚ ਦੇ ਵਿੱਚ ਐਸਪੀਡੀ ਬਾਲ ਕ੍ਰਿਸ਼ਨ ਸਿੰਗਲਾ ਜੀ ਪਹੁੰਚ ਰਹੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ, ਉਹਨਾਂ ਨੂੰ ਪੁੱਛਾਂਗੇ, ਕਿਉਂਕਿ ਕੱਲ੍ਹ ਐਸਐਸਪੀ ਸਾਹਿਬ ਨੇ ਜਿਹੜੀ ਇੱਕ ਗੱਲ ਕਹੀ ਸੀ ਬਾਈਟ ਦੇ ਵਿੱਚ ਕਿ ਜਿਹੜਾ ਬਾਘਾ ਪੁਰਾਣਾ ਦੇ ਵਿੱਚ ਵੀ ਕਿਤੇ ਗੋਲੀਆਂ ਚੱਲੀਆਂ ਸੀ, ਜਿਹੜੀਆਂ ਉਹ ਬਾਘਾ ਪੁਰਾਣਾ ਸ਼ਹਿਰ ਦੇ ਨਿਵਾਸੀਆਂ ਸ਼ਹਿਰ ਨਿਵਾਸੀਆਂ ਦਾ ਇਹ ਸਵਾਲ ਰਿਹਾ ਸੀ ਕਿ ਬਾਘਾ ਪੁਰਾਣਾ ਦੇ ਵਿੱਚ ਕਿਸ ਜਗ੍ਹਾ ਗੋਲੀਆਂ ਚੱਲੀਆਂ ਸੀ, ਉਹ ਵੀ ਆਪਾਂ ਉਹਨਾਂ ਨੂੰ ਪੁੱਛਾਂਗੇ। ਤੇ ਅੱਜ ਜਿਹੜਾ ਲਗਾਤਾਰ ਦੂਸਰੇ ਦਿਨ ਵੀ ਜਿਹੜਾ ਫਲੈਗ ਮਾਰਚ ਕੀਤਾ ਜਾ ਰਿਹਾ ਹੈ, ਉਸ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਗੱਲ ਕਰ ਰਹੇ ਹਾਂ ਤੇ ਥੋੜੇ ਟਾਈਮ ਤੱਕ ਐਸਪੀਡੀ ਬਾਲ ਕ੍ਰਿਸ਼ਨ ਸਿੰਗਲਾ ਜੀ ਪਹੁੰਚ ਰਹੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਜਿਵੇਂ ਤੁਹਾਨੂੰ ਦੱਸਿਆ ਕਿ ਐਸਪੀ ਸਾਹਿਬ ਜਿਹੜੇ ਪਹੁੰਚ ਰਹੇ ਨੇ ਤੇ ਉਹ ਪਹੁੰਚ ਚੁੱਕੇ ਨੇ, ਗੱਲਬਾਤ ਕਰਾਂਗੇ ਉਹਨਾਂ ਨਾਲ। ਉਹਨਾਂ ਦੇ ਨਾਲ ਬਾਘਾ ਪੁਰਾਣਾ ਦੇ ਡੀਐਸਪੀ ਦਲਬੀਰ ਸਿੰਘ ਸਿੱਧੂ ਅਤੇ ਥਾਣਾ ਮੁਖੀ ਜਤਿੰਦਰ ਸਿੰਘ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਜਿਵੇਂ ਬਾਘਾ ਪੁਰਾਣਾ ਦੇ ਵਿੱਚ ਕੱਲ੍ਹ ਵੀ ਇੱਕ ਫਲੈਗ ਮਾਰਚ ਕੀਤਾ ਗਿਆ ਸੀ, ਅੱਜ ਲਗਾਤਾਰ ਦੂਸਰੇ ਦਿਨ ਵੀ ਫਲੈਗ ਮਾਰਚ ਕੀਤਾ ਜਾ ਰਿਹਾ, ਇੱਕ ਜਿਹੜਾ ਐਨਕਾਊਂਟਰ ਵੀ ਕੀਤਾ ਗਿਆ ਹੈ, ਤਾਂ ਅੱਜ ਵੀ ਤੁਸੀਂ ਜਿਹੜਾ ਸਪੈਸ਼ਲ ਤੌਰ ਤੇ ਇੱਥੇ ਬਾਘਾ ਪੁਰਾਣਾ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਇਹ ਜਿਹੜਾ ਅੱਜ ਅਸੀਂ ਫਲੈਗ ਮਾਰਚ ਅੱਜ- ਅੱਜ ਵੀ ਕਰਦੇ ਪਏ ਹਾਂ ਜਾਂ ਪਿਛਲੇ ਦਿਨਾਂ 'ਚ ਵੀ ਜਿਹੜਾ ਅਸੀਂ ਫਲੈਗ ਮਾਰਚ ਕਰਦੇ ਪਏ ਹਾਂ, ਇਹ ਬੇਸਿਕਲੀ ਲੋਕਾਂ 'ਚ ਸੈਂਸ ਆਫ ਸਿਕਿਉਰਿਟੀ ਤੇ ਕੌਨਫੀਡੈਂਸ ਦਾ ਜਿਹੜਾ ਇੱਕ ਤਰੀਕਾ ਹੈਗਾ। ਜੋ ਕੱਲ੍ਹ ਵੀ ਇੱਕ ਜੋ ਐਨਕਾਊਂਟਰ ਹੋਇਆ ਹੈਗਾ, ਉਹ ਜਿਹੜੇ ਵਾਧੀਆਂ ਵਾਰਦਾਤਾਂ ਸੀ ਇੱਥੇ, ਜਿਹੜਾ ਮਾੜੀ ਮੁਸਤਫਾ ਜਾਂ ਰਾਜਿਆਨੇ 'ਚ ਜਿਹੜੀਆਂ ਫਿਰੌਤੀ ਦੀਆਂ ਕਾਲਾਂ ਸੀ, ਉਸ ਸੰਬੰਧ ਵਿੱਚ ਜਿਹੜਾ ਅਸੀਂ ਜਿਹੜਾ ਹੈਗਾ ਉਹਨਾਂ ਨੂੰ ਟਰੇਸ ਕਰ ਦਿੱਤਾ ਗਿਆ। ਪਰ ਜਿਹੜਾ ਅੱਜ ਦਾ ਜਿਹੜਾ ਅਸੀਂ ਫਲੈਗ ਮਾਰਚ ਹੈ, ਇਹ ਅੱਜ ਜਿਵੇਂ ਕਿ ਅੱਜ ਤਿਉਹਾਰ ਹੈਗਾ, ਕਰਵਾ ਚੌਥ ਹੈਗਾ, ਬਾਜ਼ਾਰਾਂ 'ਚ ਕਾਫੀ ਰਸ਼ ਰਹਿੰਦਾ ਹੈਗਾ, ਇਹ ਮੱਦੇ ਉਸ ਨੂੰ ਮੱਦੇਨਜ਼ਰ ਰੱਖ ਕੇ ਅਸੀਂ ਕੀਤਾ ਜਾ ਰਿਹਾ ਹੈਗਾ।
ਅ, ਸਰ, ਜਿਵੇਂ ਬਾਘਾ ਪੁਰਾਣਾ ਦਾ ਜ਼ਿਕਰ ਹੋਇਆ, ਕੱਲ੍ਹ ਐਸਐਸਪੀ ਸਾਹਿਬ ਵੱਲੋਂ ਕਿਹਾ ਕਿ ਬਾਘਾ ਪੁਰਾਣਾ ਦੇ ਵਿੱਚ ਵੀ ਗੋਲੀਆਂ ਚੱਲੀਆਂ, ਬਾਘਾ ਪੁਰਾਣਾ ਦੇ ਲੋਕਾਂ ਦਾ ਇਹ ਸਵਾਲ ਆ ਕਿ ਬਾਘਾ ਪੁਰਾਣਾ ਦੇ ਕਿਸ ਏਰੀਏ ਦੇ ਵਿੱਚ ਜਿਹੜੀਆਂ ਗੋਲੀਆਂ ਚੱਲੀਆਂ?
ਨਹੀਂ, ਕਿਸੇ ਏਰੀਏ 'ਚ ਨਹੀਂ, ਉਹ ਤਾਂ ਸਾਡੇ ਕੋਲ ਚਲੋ ਜਿਹਦੇ ਗੋਲੀ ਚੱਲਦੀ ਹੈਗੀ ਹੈ, ਸਾਡੇ ਕੋਲ ਐਫ ਆਈ ਆਰ ਰਜਿਸਟਰਡ ਹੋ ਜਾਂਦੀ ਹੈਗੀ ਹੈ। ਮੇਨਲੀ ਜਿਹੜਾ ਇਹ ਇੱਕ ਅਸੀਂ ਜਿਹੜਾ ਇੱਥੇ ਇੱਕ ਗਰੋਹ ਹੈਗਾ ਜਾਂ ਇੱਕ ਜਿਹੜਾ ਉੱਪਰ ਦਾ ਗੈਂਗ ਬੰਦ ਬਣਦਾ ਸੀ, ਉਸ ਲਈ ਅਸੀਂ ਜਿਹੜੇ ਹੈਗੀ ਪਹਿਚਾਣ ਕਰ ਲਿੱਤੀ ਗਈ ਹੈਗੀ ਹੈ ਤੇ ਜਿਹੜੇ ਉਹਦੇ ਮੇਨ ਸ਼ੂਟਰ ਹੈਗਾ ਉਹਨੂੰ ਵੀ ਅਸੀਂ ਪਕੜ ਲਿ- ਪਕੜ ਲਿਆ ਤੇ ਜਿਹੜਾ ਉਹਨਾਂ ਦੀ ਵੀ ਆਇਡੈਂਟੀਫਿਕੇਸ਼ਨ ਹੋ ਗਈ ਹੈਗੀ ਹੈ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਇਹੀ ਕਹਾਂਗਾ, ਕੋਈ ਕਿਸੇ ਨੂੰ ਕੋਈ ਡਰਨ ਦੀ ਲੋੜ ਨਹੀਂ ਹੈਗੀ। ਆਪਣਾ ਬਿਨਾਂ ਡਰ ਤੋਂ, ਬਿਨਾਂ ਕਿਸੇ ਇਨਸਿਕਿਉਰਿਟੀ ਤੋਂ ਆਪਣੇ ਤਿਉਹਾਰ ਜਿਹੜੇ ਹੈਗੇ ਉਹ ਮਨਾਉਣ ਤੇ ਜਿਹੜੀ ਬਾਕੀ ਜਿਹੜੀ ਸੋਸ਼ਲ ਮੀਡੀਆ ਤੇ ਰਿਊਮਰਸ ਹੈਗੀਆਂ ਉਹਨਾਂ ਤੋਂ ਬਚਣ।
ਅ, ਸਰ, ਜਿਵੇਂ ਲਗਾਤਾਰ ਬਾਘਾ ਪੁਰਾਣਾ ਨਿਵਾਸੀਆਂ ਦੇ ਜਿਹੜੇ ਅ, ਦਿਲਾਂ ਦੇ ਸਹਿਮ ਦਾ ਮਾਹੌਲ ਬਣਿਆ ਪਿਆ ਸੀ ਤੇ ਕੱਲ੍ਹ ਐਨਕਾਊਂਟਰ ਵੀ ਹੋਇਆ, ਥੋੜੀ ਬਹੁਤੀ ਜਿਹੜੀ ਰਾਹਤ ਜ਼ਰੂਰ ਮਿਲੀ ਆ, ਪਰ ਫਿਰ ਵੀ ਜਿਹੜਾ ਕਿ ਦੀਵਾਲੀ ਦਾ ਤਿਉਹਾਰ ਵੀ ਆ ਰਿਹਾ, ਹੋਰ ਕੀ ਕਹਿਣਾ ਚਾਹੋਗੇ?
ਇਹ ਇਸ ਲਈ ਹੈ ਜਿਹੜੀ ਫਲੈਗ ਮਾਰਚ ਦੇ ਜ਼ਰੀਏ ਹੀ ਅਸੀਂ ਲੋਕਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ, ਪੁਲਿਸ ਹਮੇਸ਼ਾ ਚੌਵੀ ਬਾਈ ਸੱਤ ਉਹਨਾਂ ਦੇ ਸਰਵਿਸ ਲਈ ਇੱਥੇ ਹੈਗੀ ਹੈ। ਕਿਸੇ ਨੂੰ ਕੋਈ ਡਰਨ ਦੀ ਲੋੜ ਨਹੀਂ ਹੈਗੀ, ਬਿਲਕੁਲ ਉਹ ਬਿਨਾਂ ਡਰ ਤੋਂ ਆਪਣਾ ਤਿਉਹਾਰ ਮਨਾਉਣ। ਤੇ ਜਿਹੜਾ ਅੱਜ ਦਾ ਵੀ ਕਰਵਾ ਚੌਥ ਦਾ ਤਿਉਹਾਰ ਹੈਗਾ, ਲਓ ਜਿਵੇਂ ਸ਼ਹਿਰ 'ਚ ਅਸੀਂ ਦੇਖਦੇ ਪਏ ਹਾਂ, ਕਾਫੀ ਭੀੜ ਭੜੱਕਾ ਹੈਗਾ, ਬਿਨਾਂ ਕਿਸੇ ਡਰ ਤੋਂ ਉਹ ਆਪਣਾ ਜਿਹੜਾ ਹੈਗਾ ਇੱਥੇ ਬਾਜ਼ਾਰ 'ਚ ਆਉਣ ਤੇ ਆਪਣਾ ਤਿਉਹਾਰ ਮਨਾਉਣ।
ਸਰ, ਜਿਹੜਾ ਕੱਲ੍ਹ ਨੌਜਵਾਨ ਮਤਲਬ ਐਨਕਾਊਂਟਰ ਕੀਤਾ ਗਿਆ ਸੀ, ਉਹ ਇਲਾਜ ਦੀ ਨਾ ਜਾਂ ਕੋਈ ਹੋਰ ਵੀ ਪੁੱਛਗਿੱਛ ਦੌਰਾਨ ਸਾਹਮਣੇ ਆਇਆ ਜੀ?
ਨਹੀਂ, ਉਹ ਹਜੇ ਇਲਾਜ ਦੇ।
ਅੰਡਰ ਟ੍ਰੀਟਮੈਂਟ।
ਜਿਵੇਂ ਹੋਰ ਵੀ ਘਟਨਾਵਾਂ ਹੋਈਆਂ ਜੀ, ਉਹਨਾਂ ਵਿੱਚ ਜਿਹੜੇ ਲੋੜੀਂਦੇ ਮੁਜਰਮ ਹੋਰ ਵੀ ਜਿਹੜੇ ਚਾਹੀਦੇ ਆ ਜਾਂ ਇਹੀ ਮੇਨ ਸੀਗਾ ਜੀ?
ਨਹੀਂ, ਦੇਖੋ, ਫਰਦਰ ਇਨਵੈਸਟੀਗੇਸ਼ਨ ਹੈਗੀ ਹੈ। ਸਾਨੂੰ ਜਿਹੜੇ ਵੀ ਮੁ- ਜਿਹੜੇ ਜਿਹੜੇ ਵੀ ਇਹਦੇ ਵਿੱਚ ਸਾਥ ਦਿੱਤਾ ਹੈਗਾ ਜਿਨ੍ਹਾਂ ਜਿਨ੍ਹਾਂ ਨੇ ਵੀ, ਉਹ ਸਾਰਿਆਂ ਨੂੰ ਅਸੀਂ ਨੋਮੀਨੇਟ ਕਰਾਂਗੇ ਜਾਂ ਕਈਆਂ ਨੂੰ ਕੀਤਾ ਵੀ ਹੈਗਾ, ਕੁਝ ਪਹਿਲਾਂ ਵੀ ਅਰੈਸਟ ਕੀਤੇ ਹੈ ਪਰਚਿਆਂ 'ਚ, ਤੇ ਬਾਕੀ ਜਿਹਨਾਂ ਦਾ ਵੀ ਰੋਲ ਆਇਆ ਉਹਨਾਂ ਨੂੰ ਅਸੀਂ ਜਲਦੀ ਅਰੈਸਟ ਕਰਕੇ ਉਹਨਾਂ ਨੂੰ ਜਲਦੀ ਅਸੀਂ Thank you.
ਬਹੁਤ ਬਹੁਤ ਧੰਨਵਾਦ। ਅਹ ਇਹ ਇਹ ਸਨ ਐਸਪੀਡੀ ਬਾਲਕ੍ਰਿਸ਼ਨ Singla ਜੀ, ਜਿਨ੍ਹਾਂ ਨੇ ਪੂਰੀ ਜਾਣਕਾਰੀ ਦਿੱਤੀ, ਦੱਸਿਆ ਕਿ ਜਿਹੜੇ ਹੋਰ ਵੀ ਜਿਹੜੀਆਂ ਘਟਨਾਵਾਂ ਦੇ ਵਿੱਚ ਜਿਹੜੀ ਜਾਂਚ ਜਾਰੀ ਆ, ਜੇ ਉਹਨਾਂ ਵਿੱਚ ਵੀ ਕੋਈ ਲੋੜੀਂਦਾ ਮੁਜਰਮ ਹੁੰਦਾ ਉਸ ਨੂੰ ਵੀ ਜਿਹੜਾ ਤੁਰੰਤ ਕਾਬੂ ਕੀਤਾ ਜਾਵੇਗਾ। ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ।